ਔਰ ਸਾਡੇ ਨਾਲ ਸਾਡੇ MLA ਸਾਹਿਬ ਚੇਤਨ ਸਿੰਘ ਜੋੜਾਮਾਜਰਾ ਜੀ, ਸਾਡੇ MLA ਸਾਹਿਬ ਧੁੰਨ ਸਾਹਿਬ, ਔਰ ਨਾਲ ਸਾਡੇ ਹਲਕਾ ਇੰਚਾਰਜ ਹਲਕਾ ਮਜੀਠੇ ਤੋਂ ਤਲਬੀਰ ਜੀ, ਸਾਡੇ ਯਰਕ ਸਾਹਿਬ ਔਰ ਸਾਡੇ ਲਾਖਣਾ ਸਾਹਿਬ, ਸਾਡੇ ਪ੍ਰਧਾਨ ਸਾਹਿਬ ਜਿਹੜੇ ਦਫ਼ਤਰ ਦੀ ਦੇਖ ਰੇਖ ਕਰ ਰਹੇ ਆ, ਔਰ ਨਾਲ ਬੈਠੇ ਨੇ ਸਾਡੇ ਰਣਜੀਤ ਸਿੰਘ ਬਾਠ, ਚੇਅਰਮੈਨ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ। ਅੱਜ ਇਹਨਾਂ ਦੀ ਰਹਿਨੁਮਾਈ ਹੇਠ ਕਾਂਗਰਸ ਦੇ ਵਿੱਚੋਂ ਕਈ ਪਰਿਵਾਰ, ਮੈਂ ਕਹਿ ਸਕਦਾ ਵੀ ਅਲਵਿਦਾ ਕਹਿ ਕੇ ਅੱਜ ਉਹ ਵੀ ਆਮ ਆਦਮੀ ਪਾਰਟੀ ਦੇ ਲੜ ਜਿਹੜਾ ਉਹ ਫੜਨ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਪਿੰਡ ਇਹ ਚੀਮਾ ਖੁਰਦ ਹੈ। ਇੱਥੇ ਯੂਥ ਆਗੂ ਗੁਰਸਿਮਰਨ ਸਿੰਘ, ਗੁਰਪ੍ਰੀਤ ਸਿੰਘ, ਆਲਮਦੀਪ ਸਿੰਘ, ਮਨਦੀਪ ਸਿੰਘ, ਨੰਦ ਲਾਲ, ਮੇਜਰ ਸਿੰਘ, ਫਰਮਾਨ ਜੀ। ਇਹ ਸਾਡੇ ਰਣਜੀਤ ਸਿੰਘ ਬਾਠ ਹੋਣੀਂ, ਚੇਅਰਮੈਨ ਸਾਹਿਬ ਮਾਰਕੀਟ ਕਮੇਟੀ, ਇਹਨਾਂ ਦੀ ਬਦੌਲਤ ਅੱਜ ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ। ਕਿਉਂਕਿ ਮੈਂ ਦੱਸਣਾ ਚਾਹੁੰਦਾ ਵੀ ਇਹ ਆਮ ਆਦਮੀ ਪਾਰਟੀ ਹੈ, ਸਾਡੀ ਪਾਰਟੀ ਹੈ, ਇਹਦੇ ਵਿੱਚ ਕੋਈ ਸਿਫਾਰਸ਼ ਨਹੀਂ ਚੱਲਦੀ। ਜਿਹੜਾ ਬੰਦਾ ਆ ਕੇ ਆਪਣੀ ਇਮਾਨਦਾਰੀ ਤੇ ਵਫਾਦਾਰੀ ਨਾਲ ਕੰਮ ਕਰਦਾ, ਉਹਨੂੰ ਪਾਰਟੀ ਤੋਂ ਵੀ ਕੁਝ ਮੰਗਣ ਦੀ ਲੋੜ ਨਹੀਂ ਪੈਂਦੀ। ਪਾਰਟੀ ਆਪ ਜੋ ਉਹਦਾ ਬਣਦਾ ਮਾਣ ਸਤਿਕਾਰ ਹੈ, ਉਹ ਆਪ ਦਿੰਦੀ ਹੈ। ਹੁਣ ਮੈਂ ਬਾਠ ਦੀ ਗੱਲ ਇਸ ਕਰਕੇ ਕਰ ਰਿਹਾ ਸੀ, ਰਣਜੀਤ ਬਾਠ ਦੀ। ਇਹ ਆਮ ਘਰ ਚ ਉੱਠਿਆ, ਕਦੀ ਇਹਨੇ ਵੀ ਨਹੀਂ ਸੀ ਸੋਚਿਆ, ਜਿਹਨੇ ਕਦੀ ਪਿੰਡ ਦੀ ਮੈਂਬਰੀ ਨਾ ਸੋਚੀ ਹੋਵੇ ਤੇ ਜਿਹਨੂੰ ਦਿਨ ਚੜ੍ਹਦੇ ਨੂੰ ਜਦੋਂ ਅਨਾਉਂਸਮੈਂਟ ਹੁੰਦੀ ਹੈ ਵੀ ਇਹ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਗਿਆ, ਇਹ ਫਿਰ ਆਮ ਆਦਮੀ ਪਾਰਟੀ 'ਚ ਹੀ ਹੋ ਸਕਦਾ ਹੈ। ਸੋ ਇਹੋ ਮਿਹਨਤ ਹੈ ਇਹਨਾਂ ਦੀ ਜਿਹੜੀ ਇਹਨਾਂ ਨੂੰ ਇੱਥੋਂ ਤੱਕ ਲੈ ਕੇ ਆਈ ਹੈ। ਅੱਗੋਂ ਵੀ ਜਿਹੜੇ ਜਿਹੜੇ ਪਾਰਟੀ ਦੇ ਵਰਕਰ ਸਾਹਿਬਾਨ ਸਾਡੇ ਮਿਹਨਤ ਕਰ ਰਹੇ ਨੇ, ਪਾਰਟੀ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦੀ ਹੈ। ਜਿਸ ਤਰ੍ਹਾਂ ਹੁਣ ਨਵੇਂ ਨੌਜਵਾਨ ਆਏ ਨੇ ਸਾਡੇ, ਇਹਨਾਂ ਨੂੰ ਵੀ ਇਹੋ ਬੇਨਤੀ ਹੈ ਵੀ ਆ ਕੇ ਤਗੜੇ ਹੋ ਕੇ ਆਪਣੀ ਮਿਹਨਤ ਕਰੋ। ਕਿਸੇ ਨੂੰ ਕਿਸੇ ਦੀ ਕੋਈ ਸਿਫਾਰਸ਼ ਪਾਉਣ ਦੀ ਲੋੜ ਨਹੀਂ। ਤੁਹਾਡੇ ਕੀਤੇ ਹੋਏ ਕੰਮ, ਤੁਹਾਡੀ ਕੀਤੀ ਹੋਈ ਮਿਹਨਤ ਜਿਹੜੀ ਆ, ਉਹ ਰੰਗ ਲੈ ਕੇ ਆਊਗੀ। ਸੋ ਚੋਣਾਂ ਦਾ ਅਖਾੜਾ ਭਖਿਆ ਹੈ ਔਰ ਆਮ ਆਦਮੀ ਪਾਰਟੀ, ਇੱਕ ਚੀਜ਼ ਤੁਹਾਡੇ ਸਾਹਮਣੇ ਕਲੀਅਰ ਹੈ ਔਰ ਇਹਦਾ ਨਤੀਜਾ ਵੀ ਜਿਹੜਾ ਮੈਂ ਕਹਿ ਸਕਦਾ ਆਪ ਜੀ ਦੇ ਸਾਹਮਣੇ ਕਲੀਅਰ ਹੁੰਦਾ ਹੋਇਆ ਨਜ਼ਰ ਆ ਰਿਹਾ। ਦਿਨ ਪ੍ਰਤੀ ਦਿਨ ਰੋਜ਼ਾਨਾ ਕਈ ਪਰਿਵਾਰ ਡੇਲੀ ਦੇ ਡੇਲੀ, ਕੋਈ ਪ੍ਰਧਾਨ, ਕੋਈ ਪਿੰਡਾਂ ਦੇ ਸਰਪੰਚ, ਹਰ ਬੰਦਾ ਉਹਦੀ ਪਸੰਦ ਕੀ ਬਣਿਆ ਹੋਇਆ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਕੀਤੇ ਹੋਏ ਕੰਮਾਂ ਦੇ ਬਿਹਾਫ ਤੇ ਗਰਾਊਂਡ ਦੇ ਵਿੱਚ ਲੋਕਾਂ 'ਚ ਵਿਚਰ ਰਹੀ ਹੈ ਔਰ ਉਹ ਜਦੋਂ ਆਪਣਾ ਪ੍ਰਚਾਰ ਜਾਂ ਕੀਤੇ ਹੋਏ ਕੰਮ ਲੋਕਾਂ 'ਚ ਲੈ ਕੇ ਜਾਂਦੇ ਆ ਤੇ ਵਾਕਿਆ ਹੀ ਲੋਕਾਂ ਦਾ ਮਨ ਬਣਦਾ ਹੈ ਔਰ ਲੋਕ ਸੋਚਦੇ ਨੇ ਵੀ ਜੇ ਪਹਿਲੀਆਂ ਸਰਕਾਰਾਂ ਵੀ ਰਹੀਆਂ ਨੇ, ਜੇ ਕੰਮ ਕੀਤਾ ਹੈ ਤੇ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਕੀਤਾ ਹੈ। ਔਰ ਇੱਥੇ ਅਕਸਰ ਬੜਾ ਕੁਝ ਸੁਣਨ ਨੂੰ ਮਿਲ ਰਿਹਾ ਸੀ ਕੋਈ ਕਹਿੰਦਾ ਜੀ ਸਾਨੂੰ ਫੋਨ ਤੇ ਧਮਕੀਆਂ ਆ ਰਹੀਆਂ ਨੇ, ਕੋਈ ਕਹਿੰਦੇ ਜੀ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ। ਮੈਂ ਇੱਕੋ ਗੱਲ ਕਹਾਂ, ਜੇ ਚੰਗੇ ਕੰਮ ਕੀਤੇ ਹੋਣ ਫਿਰ ਧਮਕੀਆਂ ਜਾਂ ਡਰਾਉਣ ਦੀ ਲੋੜ ਨਹੀਂ ਪੈਂਦੀ, ਲੋਕ ਆਪ ਵੋਟਾਂ ਪਾਉਂਦੇ ਨੇ। ਸੋ ਮੈਂ ਸਾਡੇ ਮੰਤਰੀ ਸਾਹਿਬ ਲਾਲ ਚੰਦ ਕਟਾਰੂ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਕਿਉਂਕਿ ਡਿਊਟੀਆਂ ਜਿਹੜੀਆਂ ਨੇ, ਜ਼ਿੰਮੇਵਾਰੀਆਂ ਜਿਹੜੀਆਂ ਨੇ, ਇੱਕ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ। ਜਦੋਂ ਆਮ ਆਦਮੀ ਪਾਰਟੀ ਇਲੈਕਸ਼ਨ ਦੇ ਦੌਰ ਦੇ ਵਿੱਚ ਉਤਰਦੀ ਹੈ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਸਾਰਾ ਪਰਿਵਾਰ ਹੈ, ਆਪਣੀ ਜ਼ਿੰਮੇਵਾਰੀ ਤਹਿਤ ਆਪੋ ਆਪਣੀਆਂ ਡਿਊਟੀਆਂ ਨੂੰ ਸਮਝਦੇ ਹੋਏ ਕੰਮ ਦੇ ਜਿਹੜੇ ਨਤੀਜੇ ਨੇ ਉਹ ਬਾਖੂਬ ਜਿਹੜੇ ਨੇ, ਜਿਤਨਾ ਲੁਧਿਆਣਾ ਲੰਘਿਆ, ਜਲੰਧਰ ਲੰਘਿਆ, ਤੁਸੀਂ ਦੇਖਿਆ ਸਾਰਿਆਂ ਨੇ, ਉੱਥੋਂ ਦੇ ਨਤੀਜੇ ਜਿਹੜੇ ਨੇ ਅਸੀਂ ਨਹੀਂ ਬੋਲਦੇ, ਸਾਡਾ ਕੰਮ ਬੋਲਦਾ ਹੈ। ਸੋ ਮੈਂ ਮੰਤਰੀ ਲਾਲ ਚੰਦ ਕਟਾਰੂ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਅੱਜ ਪਹੁੰਚੇ ਨੇ, ਆ ਕੇ ਉਹ ਵੀ ਆਪਣਾ ਪ੍ਰਚਾਰ ਜਿਹੜਾ ਜ਼ਰੂਰ ਕਰਨ ਜੀ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਸਾਰੇ ਮੀਡੀਆ ਦੇ ਕਰਮੀ ਸਾਥੀ ਔਰ ਮੇਰੇ ਨਾਲ ਮੰਚ ਤੇ ਬੈਠੇ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ, MLA ਧੁੰਨ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ MLA ਜੋੜਾਮਾਜਰਾ ਜੀ, ਹਲਕਾ ਇੰਚਾਰਜ ਮਜੀਠਾ ਤਲਵੀਰ ਜੀ, ਸੋ ਦਰਜਾ ਬਦਰਜਾ ਜਿੰਨੇ ਵੀ ਸਾਥੀ ਬੈਠੇ ਆ, ਲਾਖਣਾ ਜੀ, ਚੇਅਰਮੈਨ ਸਾਹਿਬ ਸਾਡੇ ਬੈਠੇ ਆ। ਅੱਜ ਤੁਸੀਂ ਦੇਖਿਆ ਕਿ ਤਰਨਤਾਰਨ ਦੀ ਬਾਈ ਇਲੈਕਸ਼ਨ ਜਿਹਦੇ ਸਬੰਧ ਚ ਪੀਸੀ ਚੱਲ ਰਹੀ ਹੈ, ਕਾਂਗਰਸ ਪਾਰਟੀ ਦੇ ਬਹੁਤ ਹੀ ਸਮਰਪਿਤ ਜਿਹੜੇ ਨੌਜਵਾਨ ਆਗੂ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੌਜਵਾਨਾਂ ਨੂੰ, ਸਾਥੀਆਂ ਨੂੰ ਜੀ ਆਇਆਂ ਕਹਿੰਦਾ ਤੇ ਇਹ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੀਆਂ ਸੇਵਾਵਾਂ ਦਾ ਜਿੱਥੇ ਪਾਰਟੀ ਨੂੰ ਫਾਇਦਾ ਹੋਏਗਾ, ਉੱਥੇ ਤੁਹਾਡੇ ਇਲਾਕੇ ਦੇ ਲੋਕਾਂ ਨੂੰ ਵੀ, ਤੁਹਾਡੇ ਸਨੇਹੀਆਂ ਨੂੰ ਵੀ ਇਹਦਾ ਫਾਇਦਾ ਪਹੁੰਚੇਗਾ, ਕਿਉਂਕਿ ਤਰਨਤਾਰਨ ਦੀ ਬਾਈ ਇਲੈਕਸ਼ਨ ਜਿਹਦੇ 'ਚ ਇਹਨਾਂ ਨੇ ਕੰਮ ਕਰਨਾ, ਇਹ ਇੱਕ ਉਸ ਹਾਲਾਤ 'ਚ ਹੋ ਰਹੀ ਹੈ ਜਦੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਆਰੇ ਸਾਥੀ ਇਸ ਦੁਨੀਆ ਤੋਂ ਚਲੇ ਗਏ ਆ ਔਰ ਅਨਫੋਰਚੂਨੇਟਲੀ ਇਹ ਬਾਈ ਇਲੈਕਸ਼ਨ ਉਹਨਾਂ ਦੀ ਮੌਤ ਤੋਂ ਬਾਅਦ ਤਰਨਤਾਰਨ ਦੇ ਅੰਦਰ ਹੋ ਰਹੀ ਹੈ। ਇਸ ਇਲੈਕਸ਼ਨ ਨੇ ਨਾ ਤਾਂ ਪੰਜਾਬ ਦੀ ਸਰਕਾਰ ਤੇ ਕੋਈ ਅਸਰ ਪੈਣਾ, ਨਾ ਕਿਸੇ ਦੀ ਇਹ ਸਰਕਾਰ ਸੀਟ ਜਿੱਤਣ ਨਾਲ ਸਰਕਾਰ ਬਣਨੀ ਹੈ। ਬੇਸਿਕਲੀ ਇਹ ਚੋਣਾਂ ਪੰਜਾਬ ਦੇ ਅੰਦਰ ਉਹ ਸਿੱਧ ਕਰਨਗੀਆਂ ਕਿ ਪੰਜਾਬ ਦਾ ਆਪਸੀ ਭਾਈਚਾਰਾ, ਪੰਜਾਬ ਦੀ ਪ੍ਰਭੂਸੱਤਾ ਤੇ ਪੰਜਾਬ ਦੀ ਭਲਾਈ ਲਈ ਇੱਕ ਲਕੀਰ ਖਿੱਚੀ ਜਾਣੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਪਿਛਲੇ 3.5 ਵਰ੍ਹਿਆਂ ਦੇ ਦੌਰਾਨ ਜਿਹੜੇ ਲੋਕ ਪੱਖੀ ਕੰਮ ਪੰਜਾਬ 'ਚ ਕੀਤੇ ਗਏ ਆ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਹਿਲੀ ਵਾਰ ਹੋਇਆ ਕਿ ਪੰਜਾਬੀਆਂ ਦਾ ਜਿਹੜਾ ਸਿਸਟਮ ਤੋਂ, ਰਾਜਨੀਤੀ ਤੋਂ ਮੋਹ ਭੰਗ ਹੋਇਆ ਸੀਗਾ, ਘੱਟੋ ਘੱਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਬੇਸਿਕ ਸਾਈਡਾਂ ਤੇ, ਬੇਸਿਕ ਕੰਮਾਂ ਦੇ ਉੱਤੇ ਫੋਕਸ ਕੀਤਾ ਜਿਹੜੀਆਂ ਮਨੁੱਖ ਨੂੰ ਹਰ ਵੇਲੇ ਸਤਾਉਂਦੀਆਂ ਨੇ। ਸੋ ਚਾਹੇ ਪੰਜਾਬ ਦੇ ਅੰਦਰ ਹੈਲਥ ਦਾ ਸਵਾਲ ਹੋਵੇ, ਅੱਜ ਹਰੇਕ ਹਸਪੀਟਲ ਦੇ ਅੰਦਰ 350 ਤੋਂ ਉੱਪਰ ਦਵਾਈਆਂ ਜਿਹੜੀਆਂ ਲੋਕਾਂ ਨੂੰ ਫ੍ਰੀ ਆਫ ਕਾਸਟ ਮਿਲਦੀਆਂ ਨੇ, ਆਪਰੇਸ਼ਨ ਹੋ ਰਹੇ ਆ। ਆਮ ਆਦਮੀ ਕਲੀਨਿਕਾਂ 'ਚ ਲੱਖਾਂ ਲੋਕਾਂ ਨੇ ਇਲਾਜ ਕਰਵਾਇਆ। ਲੰਬੇ ਅਰਸੇ ਤੋਂ ਬਾਅਦ ਪੰਜਾਬ ਦੇ ਅੰਦਰ ਮੈਡੀਕਲ ਕਾਲਜ ਬਣਨੇ ਸ਼ੁਰੂ ਹੋਏ ਆ ਤੇ ਨਾਲ ਦੀ ਨਾਲ ਜਿਹੜਾ ਬਿਜਲੀ ਦਾ ਬਹੁਤ ਵੱਡਾ ਤੋਹਫਾ, ਜਦੋਂ ਅਸੀਂ ਦੇਖਦੇ ਹਾਂ ਕਿ ਗੁਆਂਢੀ ਦਾ ਬਿੱਲ ਮਾਫ ਹੁੰਦਾ ਸੀਗਾ ਤੇ ਨਾਲ ਦੇ ਦਾ ਬਿੱਲ ਆਉਂਦਾ ਸੀ, ਤਾਂ ਲੋਕ ਉਦੋਂ ਇਹ ਮਹਿਸੂਸ ਕਰਦੇ ਸਨ ਕਿ ਮੇਰੀ ਵੋਟ ਦਾ ਵੀ ਮੁੱਲ ਓਨਾ ਹੀ ਹੈ, ਪਰ ਮੇਰੇ ਘਰ ਬਿੱਲ ਕਿਉਂ ਆ ਰਿਹਾ ਤੇ ਗੁਆਂਢੀ ਦਾ ਬਿੱਲ ਮਾਫ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ 600 ਯੂਨਿਟ ਬਿਜਲੀ ਦਾ ਮਾਫ ਕਰਕੇ ਬਿਨਾਂ ਕਿਸੇ ਵੈਂਡੇਟਾ, ਕੋਈ ਧਰਮ, ਕੋਈ ਜ਼ਾਤ, ਕੋਈ ਮਜ਼ਹਬ ਨਹੀਂ, ਸਮੁੱਚੇ ਪੰਜਾਬੀਆਂ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਤੇ ਅੱਜ 90% ਲੋਕਾਂ ਦਾ ਬਿਜਲੀ ਬਿੱਲ ਪੰਜਾਬ ਦੇ ਵਿੱਚ ਜ਼ੀਰੋ ਆ ਰਿਹਾ। ਉਹ ਦਰਜਨਾਂ ਟੋਲ ਪਲਾਜ਼ੇ ਜਿਹੜੇ ਬੰਦ ਹੋਣੇ ਚਾਹੀਦੇ ਸਨ ਪਿਛਲੇ ਸਮੇਂ ਦੇ ਦੌਰਾਨ, ਪਿਛਲੀਆਂ ਸਰਕਾਰਾਂ ਦੇ ਵੇਲੇ, ਪਰ ਉਹਨਾਂ ਦੀ ਕਿਰਪਾ ਨਾਲ ਉਹ ਚੱਲਦੇ ਰਹੇ ਤੇ 65 ਲੱਖ ਰੁਪਈਆ ਜਿਹੜੇ ਰੋਜ਼ ਪੰਜਾਬੀਆਂ ਦੀ ਜੇਬਾਂ ਚੋਂ ਉਹ ਟੋਲ ਪਲਾਜ਼ੇ ਵਸੂਲਦੇ ਸਨ, ਲੁੱਟਦੇ ਸਨ, ਉਹ ਵੀ ਮਾਨ ਸਾਹਿਬ ਨੇ ਬੰਦ ਕਰਾ ਕੇ ਪੰਜਾਬ ਦੇ ਅੰਦਰ ਇੱਕ ਇਮਾਨਦਾਰੀ ਦਾ ਜਿਹੜਾ ਸਬੂਤ ਸਾਬਤ ਕੀਤਾ ਔਰ 56,000 ਸਰਕਾਰੀ ਨੌਕਰੀਆਂ ਪੰਜਾਬ ਦੇ ਧੀਆਂ ਪੁੱਤਾਂ ਦੀ ਝੋਲੀ 'ਚ ਪਾਈਆਂ। ਲੋਕਾਂ ਦੇ ਇੱਕ ਪਰਸੈਪਸ਼ਨ ਬਣੀ ਸੀਗੀ ਵੀ ਨੌਕਰੀ ਤਾਂ ਮੰਤਰੀ ਔਰ MLA ਦੇ ਪਰਿਵਾਰ ਨੂੰ ਮਿਲਦੀ ਹੈ, ਉਹਨਾਂ ਦੇ ਕਹਿਣ ਤੇ ਮਿਲਣੀ ਹੈ ਜਾਂ ਪੈਸੇ ਨਾਲ ਮਿਲਣੀ ਹੈ। ਔਰ ਲੰਬੇ ਅਰਸੇ ਬਾਅਦ ਪੰਜਾਬ ਨੂੰ ਪਹਿਲੀ ਵਾਰ ਇਮਾਨਦਾਰ ਸਰਕਾਰ ਮਿਲੀ ਹੈ ਜਿਹਦੇ ਰਾਜ ਦੇ ਅੰਦਰ 56,000 ਨੌਕਰੀਆਂ ਜਿਹਨਾਂ ਬੱਚਿਆਂ ਨੇ ਪਾਈਆਂ, ਕਿਸੇ ਦਾ 1 ਰੁਪਈਆ ਵੀ ਨਹੀਂ ਲੱਗਾ। ਸੋ ਲਗਾਤਾਰ ਪ੍ਰੋ ਪੰਜਾਬ, ਪ੍ਰੋ ਪੀਪਲ ਫੈਸਲੇ ਲਏ ਜਾ ਰਹੇ ਆ। ਔਰ ਸਭ ਤੋਂ ਵੱਡੀ ਨਿਆਮਤ ਜੇ ਮੈਂ ਸਮਝਦਾ ਕਿ ਇੱਕ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਰਕਾਰ ਨੇ ਦਿੱਤੀ, ਉਹ ਹੈ ਕਿ 10 ਲੱਖ ਰੁਪਏ ਦਾ ਇੰਸ਼ੋਰੈਂਸ, ਮੁੱਖ ਮੰਤਰੀ ਇੰਸ਼ੋਰੈਂਸ ਜਿਹੜਾ ਬੀਮਾ, ਜਿਹੜਾ ਤਰਨਤਾਰਨ ਔਰ ਜਿਹਦੀ ਬਰਨਾਲੇ ਤੋਂ ਸ਼ੁਰੂਆਤ ਹੋ ਚੁੱਕੀ ਆ। ਹਰੇਕ ਬੰਦਾ ਰੋਟੀ ਆਪਣੇ ਘਰ ਖਾ ਲੈਂਦਾ ਮਾੜੀ ਚੰਗੀ, ਪਰ ਜਦੋਂ ਬਿਮਾਰੀ ਕਿਸੇ ਦੇ ਘਰ 'ਚ ਪੈਂਦੀ ਆ ਤਾਂ ਉਸ ਵੇਲੇ ਉਹ ਘਰ ਵਾਲੇ ਉੱਪਰਲੇ ਪਾਸੇ ਹੀ ਦੁਆਵਾਂ ਕਰਦੇ ਨੇ ਕਿ ਰੱਬਾ ਸਾਡਾ ਜੀ ਬਚਾ ਲੈ, ਪਰ ਕਿਉਂਕਿ ਇਲਾਜ ਔਰ ਟੀਕੇ ਦਾ ਪ੍ਰਬੰਧ ਨਾ ਹੋਣ ਕਰਕੇ ਅਜ਼ਾਈ ਸਾਡੇ ਲੋਕ ਚਲੇ ਜਾਂਦੇ ਆ ਮੌਤ ਦੇ ਮੂੰਹ। ਸੋ 10 ਲੱਖ ਰੁਪਏ ਦਾ ਜਿਹੜਾ ਬੀਮਾ ਹੈਲਥ ਬੀਮਾ ਪੰਜਾਬ 'ਚ ਸ਼ੁਰੂਆਤ ਕੀਤੀ ਹੈ। ਬਹੁਤ ਵੱਡੀ ਹਿਸਟੋਰੀਕਲ ਮੂਵਮੈਂਟ ਹੈ ਪੰਜਾਬ ਦੇ ਅੰਦਰ ਜਿਹੜੀ ਆਮ ਮਾਨ ਸਰਕਾਰ ਨੇ ਕੀਤੀ ਹੈ। ਤੇ ਅਸੀਂ ਤਰਨਤਾਰਨ ਦੇ ਲੋਕਾਂ ਦੇ ਵਿਸ਼ਵਾਸ ਦੇ ਉੱਤੇ, ਉਹਨਾਂ ਦੇ ਮਤਲਬ ਭਰੋਸੇ ਦੇ ਉੱਤੇ ਇਹ ਸੀਟ ਜਿੱਤਾਂਗੇ। ਜਿਉਂ-ਜਿਉਂ ਚੋਣਾਂ ਨੇੜੇ ਆ ਰਹੀਆਂ ਨੇ, ਨਾ ਕੇਵਲ ਆਮ ਆਦਮੀ ਪਾਰਟੀ ਦਾ ਕਾਫਲਾ ਵੱਧ ਰਿਹਾ, ਬਲਕਿ ਹਰਮੀਤ ਸੰਧੂ ਜਿਹੜੇ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਤਰਨਤਾਰਨ ਦਾ ਬੱਚਾ ਬੱਚਾ ਘਰ ਘਰ ਉਹਨਾਂ ਨੂੰ ਜਾਣਦਾ ਔਰ ਏਡੀ ਪਿਆਰੀ ਉਹ ਸ਼ਖਸੀਅਤ ਨੇ, ਏਡੇ ਨੇਕਦਿਲ ਇਨਸਾਨ ਨੇ। ਤੇ ਜਿਉਂ-ਜਿਉਂ ਚੋਣਾਂ ਨੇੜੇ ਆ ਰਹੀਆਂ ਨੇ, ਉਹ ਨਾ ਕੇਵਲ ਜਿੱਤ ਦੀਆਂ ਬਰੂਹਾਂ ਵੱਲ ਵਧ ਰਹੇ ਆ, ਬਲਕਿ ਇੱਕ ਵੱਡੇ ਅੰਤਰ ਦੇ ਨਾਲ ਇੱਥੋਂ ਦੇ ਲੋਕਾਂ ਦੇ ਵਿਸ਼ਵਾਸ ਨਾਲ ਚੋਣਾਂ ਜਿੱਤਣਗੇ। ਸੋ ਮੈਂ ਤਰਨਤਾਰਨ ਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਹੰਬਲ ਬੇਨਤੀ ਕਰਦਾ ਕਿ ਤਰਨਤਾਰਨ ਇਹ ਵੈਸੇ ਤਾਂ ਸਮੁੱਚਾ ਪੰਜਾਬ ਗੁਰੂ ਸਾਹਿਬਾਨਾਂ ਦੇ ਧਰਤੀ ਹੈ, ਸੋ ਇਹ ਧਰਤੀ ਵੀ ਬਹੁਤ ਮਹਾਨ ਹੈ। ਸੋ ਇਸ ਧਰਤੀ ਦੇ ਲੋਕਾਂ ਤੇ ਸਾਨੂੰ ਭਰੋਸਾ ਯਕੀਨ ਹੈ ਕਿ 11 ਨਵੰਬਰ ਨੂੰ ਜਿਹੜੀਆਂ ਇਹਨਾਂ ਨੇ ਵੋਟਾਂ ਮਤਦਾਨ ਕਰਨਾ, ਜਿਹੜਾ ਬਟਨ ਦਬਾਉਣਾ, ਇੱਕ ਵਾਰ ਫਿਰ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇਹ ਸਾਬਤ ਤਰਨਤਾਰਨ ਦੇ ਲੋਕ ਕਰਨਗੇ ਕਿ ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਇਮਾਨਦਾਰੀ ਦੇ ਨਾਲ, ਜਿਹੜੀ ਕਰਪਸ਼ਨ ਦੇ ਖਿਲਾਫ, ਅੱਜ ਉਹ ਲੋਕ ਜਿਹੜੇ ਆਪਣੇ ਆਪ ਨੂੰ ਸਮਝ ਕੋਈ ਮਾਝੇ ਦਾ ਜਰਨੈਲ ਬਣੀ ਬੈਠਾ ਸੀ, ਕੋਈ ਪੰਜਾਬ ਦਾ ਰਾਖਾ ਬਣੀ ਬੈਠਾ ਸੀ, ਪਰ ਅੱਜ ਸਾਬਤ ਕੀਤਾ ਪੰਜਾਬ ਦੇ ਅੰਦਰ ਭਗਵੰਤ ਮਾਨ ਜੀ ਨੇ ਕਿ ਪੰਜਾਬ ਦੇ ਰਾਖੇ ਕੌਣ ਨੇ। ਅੱਜ ਉਹ ਲੋਕ ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਂ ਸਮਝਦਾ ਸਭ ਤੋਂ ਵੱਡਾ ਕਿਰਤਕਾਂਡ ਜੇ ਪੰਜਾਬ ਦੇ ਅੰਦਰ ਕਿਸੇ ਨੇ ਕੀਤਾ, ਅਕਾਲੀ ਬੀਜੇਪੀ ਦੇ ਰਾਜ ਦੇ ਦੌਰਾਨ ਪੰਜਾਬ ਦੇ ਘਰਾਂ 'ਚ ਚਿੱਟਾ ਘਰ ਘਰ ਭੇਜਿਆ। ਉਹ ਸੀਵੇ ਜਿਹੜੇ ਅਜੇ ਵੀ ਬਲਦੇ ਆ, ਉਹ ਰੂਹਾਂ ਜਿਹੜੀਆਂ ਅਜੇ ਵੀ ਤੜਫਦੀਆਂ ਨੇ, ਕਿਤੇ ਨਾ ਕਿਤੇ ਉਹਨਾਂ ਦਾ ਜਵਾਬ ਦੇਣਾ ਪਊਗਾ। ਇੱਕ ਜਵਾਬ ਉੱਪਰ ਦੇਣਾ, ਇੱਕ ਕਾਨੂੰਨ ਤੇ ਦੇਣਾ। ਤੇ ਅੱਜ ਉਹ ਲੋਕ ਜਿਹੜੇ ਦੰਦੜਾਂ ਦੇ ਸੀਗੇ ਇੱਥੇ, ਭਗਵੰਤ ਮਾਨ ਜੀ ਦੀ ਸਰਕਾਰ ਨੇ ਸਾਬਤ ਕੀਤਾ ਕਿ ਅਸੀਂ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਤਸਕਰ ਹੈ, ਕਿਸੇ ਵੀ ਤਰ੍ਹਾਂ ਦਾ ਜਿਹੜਾ ਐਂਟੀ ਪੰਜਾਬ ਕੰਮ ਕਰਨ ਵਾਲਾ ਬੰਦਾ, ਜਿਨ੍ਹਾਂ ਨੇ ਪੰਜਾਬ ਦੀਆਂ ਮਤਲਬ ਜਿਹੜੀਆਂ ਉਹ ਮੈਂ ਸਮਝਦਾ ਵੀ ਪੰਜਾਬ 'ਚ ਲੁੱਟ ਕੀਤੀ ਆ, ਪੰਜਾਬ ਨੂੰ ਆਹਤ ਕੀਤਾ, ਸਰਕਾਰ ਲਕੀਰ ਮਾਰ ਕੇ ਤੁਰੀ ਆ ਅੱਜ ਕਰਪਸ਼ਨ ਦੇ ਖਿਲਾਫ, ਗੁੰਡਾਗਰਦੀ ਦੇ ਖਿਲਾਫ। ਸੋ ਪੰਜਾਬ ਦੀ ਬਿਹਤਰੀ ਦੇ ਲਈ, ਪੰਜਾਬੀ ਲੋਕਾਂ ਦੇ ਭਾਈਚਾਰਕ ਸਾਂਝ ਦੇ ਲਈ ਤੇ ਪੰਜਾਬ ਦੇਸ਼ ਦੇ ਅੰਦਰ ਇੱਕ ਦੁਬਾਰਾ ਫਿਰ ਮੋਹਰਲਾ ਸੂਬਾ ਬਣੇ, ਇਹਦੇ ਲਈ ਲਗਾਤਾਰ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਉਸ ਕੰਮਾਂ ਦੇ ਆਸਰੇ ਅਸੀਂ ਪੰਜਾਬ ਤਰਨਤਾਰਨ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਉਹ ਹਰਮੀਤ ਸੰਧੂ ਜੀ ਨੂੰ ਵੱਡੇ ਮਤਦਾਨ ਨਾਲ ਇੱਥੋਂ ਜਿਤਾਉਣ, ਤਾਂ ਜੋ ਜਿਹੜੀ ਵਿਕਾਸ ਦੀ ਰਫ਼ਤਾਰ ਪਿਛਲੇ ਸਮੇਂ 'ਚ ਸਾਡੇ ਸਤਿਕਾਰਯੋਗ MLA ਸਾਹਿਬ ਜਿਹੜੇ ਸਾਡੇ ਤੋਂ ਵਿਛੜ ਗਏ, ਉਹਨਾਂ ਦੀ ਸਿਹਤ ਕਮਜ਼ੋਰ ਹੋਣ ਕਰਕੇ ਕੁਝ ਕੰਮਾਂ ਦੀ ਘਾਟ ਰਹਿ ਗਈ, ਉਹ ਦੂਣੀ ਤੀਣੀ ਰਫ਼ਤਾਰ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਮਤਲਬ ਕਰ ਸਕੀਏ, ਤਰਨਤਾਰਨ ਦੇ ਲੋਕਾਂ ਦੀ ਸੇਵਾ ਕਰ ਸਕੀਏ। ਇਹ ਅਸੀਂ ਬੇਨਤੀ ਕਰਦੇ ਹੋਏ ਤਰਨਤਾਰਨ ਦੇ ਵਾਸੀਆਂ ਤੇ ਵਿਸ਼ਵਾਸ ਕਰਦੇ ਹਾਂ ਵੀ ਵੱਡੇ ਅੰਤਰ ਦੇ ਨਾਲ ਉਹ ਜਿਤਾਣਗੇ ਔਰ ਤਰਨਤਾਰਨ ਦੇ ਲੋਕ ਇੱਕ ਵਾਰ ਫੇਰ ਹਰਮੀਤ ਸੰਧੂ ਜੀ ਨੂੰ ਵਿਧਾਨ ਸਭਾ ਜਿਤਾ ਕੇ ਭੇਜਣਗੇ।
ਸੋ
ਕੱਲ ਇੱਕ ਬੀਜੇਪੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ।